Kejriwal ਜੀ Hoshiarpur ਦੇ ਜਿਹੜੇ ਊਨਾ ਰੋਡ ਬਾਈਪਾਸ ਤੇ ਪਹੁੰਚ ਚੁੱਕੇ ਹਨ ਔਰ ਇਹ ਕਾਫਲੇ ਦੇ ਵਿੱਚ ਜਿਵੇਂ ਕਿ ਜੈਮਰ ਲੱਗੀਆਂ ਗੱਡੀਆਂ ਦਿਖਾਈ ਦੇ ਰਹੀਆਂ ਹਨ ਔਰ ਪੁਲਿਸ ਦੀਆਂ ਗੱਡੀਆਂ ਦਿਖਾਈ ਦੇ ਰਹੀਆਂ ਹਨ, ਜੋ ਕਿ ਪਾਇਲਟ ਗੱਡੀਆਂ ਹਨ, ਬੁਲਟ ਪ੍ਰੂਫ ਗੱਡੀਆਂ ਹਨ। ਔਰ ਇਹਨਾਂ ਦੇ ਵਿੱਚ ਮਿਲੀ ਜਾਣਕਾਰੀ ਦੇ ਮੁਤਾਬਕ ਅਰਵਿੰਦ Kejriwal ਜੀ ਔਰ ਉਹਨਾਂ ਦਾ ਪਰਿਵਾਰ ਹੈ ਜੋ ਉਹ ਇੱਥੇ 10 ਦਿਨ ਦੇ ਲਈ ਅੰਤਰ ਧਿਆਨ ਹੋਣ ਲਈ, ਆਤਮਿਕ ਸ਼ਾਂਤੀ ਲਈ, ਦਿਮਾਗ ਨੂੰ ਸ਼ਾਂਤੀ ਲਈ ਜਿਹੜਾ ਇੱਥੇ 10 ਦਿਨ ਰਹਿਣਗੇ ਔਰ ਹੋ ਸਕਦਾ ਹੈ ਕਿ 15 ਦਿਨ ਵੀ ਇੱਥੇ ਰਹਿ ਸਕਦੇ ਹਨ। ਸਹਿਯੋਗੀ ਦੀਪਕ ਦੇ ਨਾਲ ਮੈਂ Hoshiarpur ਤੋਂ ਸੁਨੀਲ ਲਾਖਾ, Punjab Tak ਲਈ। Kejriwal ਜੀ Hoshiarpur ਦੇ ਜਿਹੜੇ ਊਨਾ ਰੋਡ ਬਾਈਪਾਸ ਤੇ ਪਹੁੰਚ ਚੁੱਕੇ ਹਨ ਔਰ ਇਹ ਕਾਫਲੇ ਦੇ ਵਿੱਚ ਜਿਵੇਂ ਕਿ ਜੈਮਰ ਲੱਗੀਆਂ ਗੱਡੀਆਂ ਦਿਖਾਈ ਦੇ ਰਹੀਆਂ ਹਨ ਔਰ ਪੁਲਿਸ ਦੀਆਂ ਗੱਡੀਆਂ ਦਿਖਾਈ ਦੇ ਰਹੀਆਂ ਹਨ, ਜੋ ਕਿ ਪਾਇਲਟ ਗੱਡੀਆਂ ਹਨ, ਬੁਲਟ ਪ੍ਰੂਫ ਗੱਡੀਆਂ ਹਨ। ਔਰ ਇਹਨਾਂ ਦੇ ਵਿੱਚ ਮਿਲੀ ਜਾਣਕਾਰੀ ਦੇ ਮੁਤਾਬਕ ਅਰਵਿੰਦ Kejriwal ਜੀ ਔਰ ਉਹਨਾਂ ਦਾ ਪਰਿਵਾਰ ਹੈ ਜੋ ਉਹ ਇੱਥੇ 10 ਦਿਨ ਦੇ ਲਈ ਅੰਤਰ ਧਿਆਨ ਹੋਣ ਲਈ, ਆਤਮਿਕ ਸ਼ਾਂਤੀ ਲਈ, ਦਿਮਾਗ ਨੂੰ ਸ਼ਾਂਤੀ ਲਈ ਜਿਹੜਾ ਇੱਥੇ 10 ਦਿਨ ਰਹਿਣਗੇ ਔਰ ਹੋ ਸਕਦਾ ਹੈ ਕਿ 15 ਦਿਨ ਵੀ ਇੱਥੇ ਰਹਿ ਸਕਦੇ ਹਨ। ਸਹਿਯੋਗੀ ਦੀਪਕ ਦੇ ਨਾਲ ਮੈਂ Hoshiarpur ਤੋਂ ਸੁਨੀਲ ਲਾਖਾ, Punjab Tak ਲਈ। Kejriwal ਜੀ Hoshiarpur ਦੇ ਜਿਹੜੇ ਊਨਾ ਰੋਡ ਬਾਈਪਾਸ ਤੇ ਪਹੁੰਚ ਚੁੱਕੇ ਹਨ ਔਰ ਇਹ ਕਾਫਲੇ ਦੇ ਵਿੱਚ ਜਿਵੇਂ ਕਿ ਜੈਮਰ ਲੱਗੀਆਂ ਗੱਡੀਆਂ ਦਿਖਾਈ ਦੇ ਰਹੀਆਂ ਹਨ ਔਰ ਪੁਲਿਸ ਦੀਆਂ ਗੱਡੀਆਂ ਦਿਖਾਈ ਦੇ ਰਹੀਆਂ ਹਨ, ਜੋ ਕਿ ਪਾਇਲਟ ਗੱਡੀਆਂ ਹਨ, ਬੁਲਟ ਪ੍ਰੂਫ ਗੱਡੀਆਂ ਹਨ। ਔਰ ਇਹਨਾਂ ਦੇ ਵਿੱਚ ਮਿਲੀ ਜਾਣਕਾਰੀ ਦੇ ਮੁਤਾਬਕ ਅਰਵਿੰਦ Kejriwal ਜੀ ਔਰ ਉਹਨਾਂ ਦਾ ਪਰਿਵਾਰ ਹੈ ਜੋ ਉਹ ਇੱਥੇ 10 ਦਿਨ ਦੇ ਲਈ ਅੰਤਰ ਧਿਆਨ ਹੋਣ ਲਈ, ਆਤਮਿਕ ਸ਼ਾਂਤੀ ਲਈ, ਦਿਮਾਗ ਨੂੰ ਸ਼ਾਂਤੀ ਲਈ ਜਿਹੜਾ ਇੱਥੇ 10 ਦਿਨ ਰਹਿਣਗੇ ਔਰ ਹੋ ਸਕਦਾ ਹੈ ਕਿ 15 ਦਿਨ ਵੀ ਇੱਥੇ ਰਹਿ ਸਕਦੇ ਹਨ। ਸਹਿਯੋਗੀ ਦੀਪਕ ਦੇ ਨਾਲ ਮੈਂ Hoshiarpur ਤੋਂ ਸੁਨੀਲ ਲਾਖਾ, Punjab Tak ਲਈ। Kejriwal ਜੀ Hoshiarpur ਦੇ ਜਿਹੜੇ ਊਨਾ ਰੋਡ ਬਾਈਪਾਸ ਤੇ ਪਹੁੰਚ ਚੁੱਕੇ ਹਨ ਔਰ ਇਹ ਕਾਫਲੇ ਦੇ ਵਿੱਚ ਜਿਵੇਂ ਕਿ ਜੈਮਰ ਲੱਗੀਆਂ ਗੱਡੀਆਂ ਦਿਖਾਈ ਦੇ ਰਹੀਆਂ ਹਨ ਔਰ ਪੁਲਿਸ ਦੀਆਂ ਗੱਡੀਆਂ ਦਿਖਾਈ ਦੇ ਰਹੀਆਂ ਹਨ, ਜੋ ਕਿ ਪਾਇਲਟ ਗੱਡੀਆਂ ਹਨ, ਬੁਲਟ ਪ੍ਰੂਫ ਗੱਡੀਆਂ ਹਨ। ਔਰ ਇਹਨਾਂ ਦੇ ਵਿੱਚ ਮਿਲੀ ਜਾਣਕਾਰੀ ਦੇ ਮੁਤਾਬਕ ਅਰਵਿੰਦ Kejriwal ਜੀ ਔਰ ਉਹਨਾਂ ਦਾ ਪਰਿਵਾਰ ਹੈ ਜੋ ਉਹ ਇੱਥੇ 10 ਦਿਨ ਦੇ ਲਈ ਅੰਤਰ ਧਿਆਨ ਹੋਣ ਲਈ, ਆਤਮਿਕ ਸ਼ਾਂਤੀ ਲਈ, ਦਿਮਾਗ ਨੂੰ ਸ਼ਾਂਤੀ ਲਈ ਜਿਹੜਾ ਇੱਥੇ 10 ਦਿਨ ਰਹਿਣਗੇ ਔਰ ਹੋ ਸਕਦਾ ਹੈ ਕਿ 15 ਦਿਨ ਵੀ ਇੱਥੇ ਰਹਿ ਸਕਦੇ ਹਨ। ਸਹਿਯੋਗੀ ਦੀਪਕ ਦੇ ਨਾਲ ਮੈਂ Hoshiarpur ਤੋਂ ਸੁਨੀਲ ਲਾਖਾ, Punjab Tak ਲਈ। Kejriwal ਜੀ Hoshiarpur ਦੇ ਜਿਹੜੇ ਊਨਾ ਰੋਡ ਬਾਈਪਾਸ ਤੇ ਪਹੁੰਚ ਚੁੱਕੇ ਹਨ ਔਰ ਇਹ ਕਾਫਲੇ ਦੇ ਵਿੱਚ ਜਿਵੇਂ ਕਿ ਜੈਮਰ ਲੱਗੀਆਂ ਗੱਡੀਆਂ ਦਿਖਾਈ ਦੇ ਰਹੀਆਂ ਹਨ ਔਰ ਪੁਲਿਸ ਦੀਆਂ ਗੱਡੀਆਂ ਦਿਖਾਈ ਦੇ ਰਹੀਆਂ ਹਨ, ਜੋ ਕਿ ਪਾਇਲਟ ਗੱਡੀਆਂ ਹਨ, ਬੁਲਟ ਪ੍ਰੂਫ ਗੱਡੀਆਂ ਹਨ। ਔਰ ਇਹਨਾਂ ਦੇ ਵਿੱਚ ਮਿਲੀ ਜਾਣਕਾਰੀ ਦੇ ਮੁਤਾਬਕ ਅਰਵਿੰਦ Kejriwal ਜੀ ਔਰ ਉਹਨਾਂ ਦਾ ਪਰਿਵਾਰ ਹੈ ਜੋ ਉਹ ਇੱਥੇ 10 ਦਿਨ ਦੇ ਲਈ ਅੰਤਰ ਧਿਆਨ ਹੋਣ ਲਈ, ਆਤਮਿਕ ਸ਼ਾਂਤੀ ਲਈ, ਦਿਮਾਗ ਨੂੰ ਸ਼ਾਂਤੀ ਲਈ ਜਿਹੜਾ ਇੱਥੇ 10 ਦਿਨ ਰਹਿਣਗੇ ਔਰ ਹੋ ਸਕਦਾ ਹੈ ਕਿ 15 ਦਿਨ ਵੀ ਇੱਥੇ ਰਹਿ ਸਕਦੇ ਹਨ। ਸਹਿਯੋਗੀ ਦੀਪਕ ਦੇ ਨਾਲ ਮੈਂ Hoshiarpur ਤੋਂ ਸੁਨੀਲ ਲਾਖਾ, Punjab Tak ਲਈ।